Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲੇਟਿਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। Canada ਨੇ ਰੱਦ ਕੀਤੀਆਂ ਭਾਰਤੀ ਵਿਦਿਆਰਥੀਆਂ ਦੀਆਂ ਅਰਜ਼ੀਆਂ, ਫਰੋਡ ਦੇ ਡਰ ਤੋਂ Canada ਨੇ ਚੁੱਕਿਆ ਇਹ ਕਦਮ। ਰਾਇਟਰਸ ਦੇ ਵੱਲੋਂ ਮੁਹੱਈਆ ਕਰਵਾਏ ਗਏ ਡਾਟਾ 'ਚ ਅਹਿਮ ਖੁਲਾਸੇ। ਓਨਟਾਰੀਓ ਦੇ ਘਰਾਂ ਵਿੱਚ ਬਿਜਲੀ ਦਰਾਂ ਵਿੱਚ ਵਾਧਾ, ਓਨਟਾਰੀਓ ਊਰਜਾ ਬੋਰਡ ਨੇ ਕੀਤੀ ਇਸ ਦੀ ਪੁਸ਼ਟੀ। ਪਰਮਾਣੂ ਉਤਪਾਦਨ ਲਾਗਤਾਂ ਕਰਕੇ ਹੋਇਆ ਇਹ ਵਾਧਾ। ਸਟੈਲੈਂਟਿਸ ਖਿਲਾਫ Canada ਸਰਕਾਰ ਦਾ ਵੱਡਾ ਐਕਸ਼ਨ, ਡਿਸਪਿਊਟ ਪ੍ਰਕਿਰਿਆ ਲਾਂਚ ਕਰਨ ਜਾ ਰਹੀ ਹੈ ਸਰਕਾਰ। ਇੰਡਸਟਰੀ ਮੰਤਰੀ ਮੈਲਾਨੀ ਜੋਲੀ ਵੱਲੋਂ ਜਾਣਕਾਰੀ ਕੀਤੀ ਗਈ ਸਾਂਝੀ। ਸੋਰਾਇਆ ਮਾਰਟੀਨੇਜ਼ ਫੇਰਾਡਾ ਬਣੀ ਮੌਂਟਰੀਅਲ ਦੀ ਨਵੀਂ ਮੇਅਰ, ਫਰਾਡਾ ਨੇ ਆਪਣੇ ਵਿਰੋਧੀ ਲੱਕ ਰੂਬੀਅਨ ਨੂੰ ਹਰਾਇਆ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। Canada ਨੇ ਫਰੋਡ ਦੇ ਮਾਮਲਿਆਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਇੰਟਰਨੈਸ਼ਨਲ ਸਟੂਡੈਂਟਸ, ਖਾਸ ਤੌਰ ਉੱਤੇ ਭਾਰਤੀ ਵਿਦਿਆਰਥੀਆਂ ਦੇ ਵਿੱਚੋਂ ਬਹੁਤਿਆਂ ਦੀਆਂ ਸਟੱਡੀ ਪਰਮਿਟ ਸੰਬੰਧੀ ਅਰਜ਼ੀਆਂ ਰੱਦ ਕਰ ਦਿੱਤੀਆਂ ਨੇ। ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਦੇ ਵਿੱਚ Canada ਨੇ ਇੰਟਰਨੈਸ਼ਨਲ ਵਿਦਿਆਰਥੀਆਂ ਨੂੰ ਜਾਰੀ ਕੀਤੇ ਜਾਣ ਵਾਲੇ ਪਰਮਿਟਸ ਲਗਾਤਾਰ ਦੂਜੇ ਸਾਲ ਘਟਾ ਦਿੱਤੇ ਨੇ ਤੇ ਓਟਵਾ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਲਗਾਤਾਰ ਦੂਜੇ ਸਾਲ ਜਾਰੀ ਕੀਤੇ ਗਏ ਸਟੱਡੀ ਪਰਮਿਟਾਂ ਦੀ ਗਿਣਤੀ ਘਟਾ ਦਿੱਤੀ ਹੈ, ਜੋ ਕਿ ਅਸਥਾਈ ਪ੍ਰਵਾਸ ਨੂੰ ਘਟਾਉਣ ਅਤੇ ਕੈਨੇਡੀਅਨ ਵਿਦਿਆਰਥੀਆਂ ਵੀਜ਼ਿਆਂ ਦੇ ਨਾਲ ਜੁੜੇ ਧੋਖਾਧੜੀ ਨੂੰ ਹੱਲ ਕਰਨ ਦੀ ਇੱਕ ਵਿਆਪਕ ਯੋਜਨਾ ਦਾ ਹਿੱਸਾ ਹੈ। Canada ਦੇ ਇਮੀਗ੍ਰੇਸ਼ਨ ਵਿਭਾਗ ਦੁਆਰਾ ਰਾਇਟਰਸ ਦੇ ਨਾਲ ਸਾਂਝੇ ਕੀਤੇ ਗਏ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਲਗਭਗ ਚੁਹੱਤਰ ਪ੍ਰਤੀਸ਼ਤ ਭਾਰਤੀ ਸਟੱਡੀ ਪਰਮਿਟ ਅਰਜ਼ੀਆਂ ਨੂੰ ਰੱਦ ਕਰ ਦਿੱਤਾ ਗਿਆ ਸੀ, ਜਦੋਂ ਕਿ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਇਹ ਦਰ ਲਗਭਗ ਬੱਤੀ ਪ੍ਰਤੀਸ਼ਤ ਸੀ। ਰਾਇਟਰਸ ਦੇ ਅਨੁਸਾਰ ਉਹਨਾਂ ਮਹੀਨਿਆਂ ਦੇ ਵਿੱਚ ਅੰਤਰਰਾਸ਼ਟਰੀ ਬਿਨੈਕਾਰਾਂ ਦੇ ਲਈ ਕੁੱਲ ਇਨਕਾਰ ਦਰ ਲਗਭਗ ਚਾਲੀ ਪ੍ਰਤੀਸ਼ਤ ਸੀ, ਜਦੋਂ ਕਿ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਲਗਭਗ ਚੌਵੀ ਪ੍ਰਤੀਸ਼ਤ ਚੀਨੀ ਅਰਜ਼ੀਆਂ ਨੂੰ ਰੱਦ ਕਰ ਦਿੱਤਾ ਗਿਆ ਸੀ। ਭਾਰਤ ਤੋਂ ਬਿਨੈਕਾਰਾਂ ਦੀ ਗਿਣਤੀ ਵਿੱਚ ਵੀ ਤੇਜ਼ੀ ਦੇ ਨਾਲ ਗਿਰਾਵਟ ਆਈ ਹੈ। ਰਾਇਟਰਸ ਦੀ ਰਿਪੋਰਟ ਦੇ ਅਨੁਸਾਰ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਸਿਰਫ ਚਾਰ ਹਜ਼ਾਰ ਪੰਜ ਸੌ ਪੰਦਰਾਂ ਭਾਰਤੀ ਵਿਦਿਆਰਥੀਆਂ ਨੇ ਅਰਜ਼ੀ ਦਿੱਤੀ ਸੀ, ਜੋ ਕਿ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਵੀਹ ਹਜ਼ਾਰ ਨੌ ਸੌ ਅਰਜ਼ੀਆਂ ਤੋਂ ਘੱਟ ਹੈ, ਜਦਕਿ ਇਹ ਸਾਰੇ ਅੰਤਰਰਾਸ਼ਟਰੀ ਬਿਨੈਕਾਰਾਂ ਦਾ ਇੱਕ ਚੌਥਾਈ ਤੋਂ ਵੱਧ ਨੇ। ਅੰਕੜਿਆਂ ਅਨੁਸਾਰ ਭਾਰਤ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ Canada ਦਾ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਭ ਤੋਂ ਵੱਡਾ ਸਰੋਤ ਰਿਹਾ ਤੇ ਅਗਸਤ ਤੱਕ ਇੱਕ ਹਜ਼ਾਰ ਤੋਂ ਵੱਧ ਪ੍ਰਮਾਣਿਤ ਬਿਨੈਕਾਰਾਂ ਵਾਲੇ ਦੇਸ਼ਾਂ ਦੇ ਵਿੱਚ ਸਭ ਤੋਂ ਵੱਧ ਇਨਕਾਰ ਸੀ। ਇਹ ਤਬਦੀਲੀ ਧੋਖਾਧੜੀ ਵਾਲੇ ਦਾਖਲੇ ਦਸਤਾਵੇਜ਼ਾਂ ਦੇ ਵਿੱਚ ਵਾਧੇ ਤੋਂ ਬਾਅਦ ਆਈ ਹੈ ਤੇ ਇਮੀਗ੍ਰੇਸ਼ਨ ਵਿਭਾਗ ਨੇ ਰਾਇਟਰਸ ਨੂੰ ਦੱਸਿਆ ਕਿ ਕੈਨੇਡੀਅਨ ਅਧਿਕਾਰੀਆਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਜਾਅਲੀ ਸਵੀਕ੍ਰਿਤੀ ਪੱਤਰਾਂ ਦੇ ਨਾਲ ਜੁੜਿਆ ਲਗਭਗ ਪੰਦਰਾਂ ਸੌ ਪੰਜਾਹ ਸਟੱਡੀ ਪਰਮਿਟ ਅਰਜ਼ੀਆਂ ਦਾ ਪਰਦਾਫਾਸ਼ ਕੀਤਾ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਭਾਰਤ ਤੋਂ ਆਈਆਂ ਸਨ। ਵਿਭਾਗ ਨੇ ਰਾਇਟਰਸ ਨੂੰ ਦੱਸਿਆ ਕਿ ਇੱਕ ਮਜ਼ਬੂਤ ਤਸਦੀਕ ਪ੍ਰਣਾਲੀ ਨੇ ਪਿਛਲੇ ਸਾਲ ਸਾਰੇ ਬਿਨੈਕਾਰਾਂ ਤੋਂ ਚੌਦਾਂ ਹਜ਼ਾਰ ਤੋਂ ਵੱਧ ਸੰਭਾਵੀ ਤੌਰ ਉੱਤੇ ਧੋਖਾਧੜੀ ਵਾਲੇ ਸਵੀਕ੍ਰਿਤੀ ਪੱਤਰਾਂ ਦਾ ਪਤਾ ਲਗਾਇਆ। ਓਟਵਾ ਦੇ ਵਿੱਚ ਭਾਰਤੀ ਦੂਤਾਵਾਸ ਨੇ ਕਿਹਾ ਕਿ ਉਹ ਵਧੀਆਂ ਅਸਵੀਕਾਰੀਆਂ ਤੋਂ ਜਾਣੂ ਹੈ, ਪਰ ਇਹ ਵੀ ਕਿਹਾ ਕਿ ਅਧਿਐਨ ਪਰਮਿਟ ਦੇ ਫੈਸਲੇ Canada ਕੋਲ ਨੇ। ਇਸ ਦੇ ਵਿੱਚ ਅੱਗੇ ਕਿਹਾ ਗਿਆ ਕਿ ਭਾਰਤੀ ਵਿਦਿਆਰਥੀਆਂ ਦੇ ਨਾਲ ਇਤਿਹਾਸਿਕ ਤੌਰ ਤੇ ਆਪਣੀ ਪ੍ਰਤਿਭਾ ਅਤੇ ਅਕਾਦਮਿਕ ਪ੍ਰਦਰਸ਼ਨ ਦੇ ਨਾਲ ਕੈਨੇਡੀਅਨ ਸੰਸਥਾਵਾਂ ਦੇ ਵਿੱਚ ਯੋਗਦਾਨ ਪਾਇਆ ਗਿਆ। ਕੈਨੇਡੀਅਨ ਸੰਸਥਾਵਾਂ ਪਹਿਲਾਂ ਹੀ ਇਸ ਦੇ ਪ੍ਰਭਾਵ ਦੇਖ ਰਹੀਆਂ ਨੇ ਤੇ ਵਾਟਰਲੂ ਯੂਨੀਵਰਸਿਟੀ, ਜੋ ਕਿ Canada ਦੀ ਸਭ ਤੋਂ ਵੱਡੀ ਇੰਜੀਨੀਅਰਿੰਗ ਫੈਕਲਟੀ ਦਾ ਘਰ ਹੈ, ਉਸਨੇ ਪਿਛਲੇ ਤਿੰਨ ਤੋਂ ਚਾਰ ਸਾਲਾਂ ਦੇ ਵਿੱਚ ਆਪਣੇ ਅੰਡਰ ਗ੍ਰੈਜੂਏਟ ਅਤੇ ਗ੍ਰੈਜੂਏਟ ਪ੍ਰੋਗਰਾਮਾਂ ਦੇ ਵਿੱਚ ਭਾਰਤੀ ਦਾਖਲੇ ਵਿੱਚ ਦੋ ਤਿਮਾਹੀ ਗਿਰਾਵਟ ਦਰਜ ਕੀਤੀ ਹੈ। ਯੂਨੀਵਰਸਿਟੀ ਆਫ ਰੈਜੀਨਾ ਅਤੇ ਯੂਨੀਵਰਸਿਟੀ ਆਫ ਸਸਕੈਚੁਅਨ ਨੇ ਵੀ ਗਿਰਾਵਟ ਦੀ ਰਿਪੋਰਟ ਕੀਤੀ ਹੈ ਤੇ ਇਮੀਗ੍ਰੇਸ਼ਨ ਸਲਾਹਕਾਰਾਂ ਦਾ ਕਹਿਣਾ ਹੈ ਕਿ ਬਿਨੈਕਾਰਾਂ ਨੂੰ ਹੁਣ ਵਧੇਰੇ ਵਿਸਤ੍ਰਿਤ ਜਾਂਚਾਂ ਦਾ ਸਾਹਮਣਾ ਕਰਨਾ ਪਵੇਗਾ। ਟੋਰਾਂਟੋ ਆਧਾਰਿਤ ਸਲਾਹਕਾਰ ਮਾਈਕਲ ਪੀਟਰੋ ਕਾਰਲੋ ਨੇ ਰਾਇਟਰਸ ਨੂੰ ਦੱਸਿਆ ਕਿ ਸਿਰਫ ਵਿੱਤੀ ਦਸਤਾਵੇਜ਼ ਹੀ ਹੁਣ ਕਾਫੀ ਨਹੀਂ ਹੋ ਸਕਦੇ ਅਤੇ ਵਿਦਿਆਰਥੀਆਂ ਨੂੰ ਇਹ ਦਿਖਾਉਣ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ ਕਿ ਫੰਡ ਕਿੱਥੋਂ ਆਉਂਦੇ ਨੇ। ਬੀਤੇ ਸ਼ਨੀਵਾਰ ਤੋਂ ਓਨਟਾਰੀਓ ਦੇ ਘਰਾਂ ਦੇ ਵਿੱਚ ਬਿਜਲੀ ਦਰਾਂ ਵਿੱਚ ਉਨੱਤੀ ਪ੍ਰਤੀਸ਼ਤ ਵਾਧਾ ਦੇਖਿਆ ਜਾ ਰਿਹਾ ਹੈ। ਇਹ ਬਦਲਾਅ ਉੱਚ ਪਰਮਾਣੂ ਉਤਪਾਦਨ ਲਾਗਤਾਂ ਅਤੇ ਸੰਭਾਲ ਪ੍ਰੋਗਰਾਮਾਂ ਦੇ ਲਈ ਵੱਧ ਰਹੇ ਖਰਚੇ ਦੇ ਕਾਰਨ ਹੋਇਆ। ਓਨਟਾਰੀਓ ਊਰਜਾ ਬੋਰਡ ਨੇ ਪਿਛਲੇ ਹਫ਼ਤੇ ਇਸ ਸਮਾਯੋਜਨ ਦੀ ਪੁਸ਼ਟੀ ਕੀਤੀ ਤੇ ਨਾਲ ਹੀ ਇਹ ਐਲਾਨ ਵੀ ਕੀਤਾ ਕਿ ਵਾਧੇ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਹਾਈਡਰੋ ਬਿੱਲਾਂ ਉੱਤੇ ਸੂਬਾਈ ਛੋਟ ਵਧੇਗੀ। ਓਨਟਾਰੀਓ ਨਿਵਾਸੀ ਤਿੰਨ ਨਿਯੰਤਰਿਤ ਕੀਮਤ ਯੋਜਨਾਵਾਂ ਦੇ ਵਿੱਚੋਂ ਚੋਣ ਕਰ ਸਕਦੇ ਨੇ। ਵਰਤੋਂ ਦਾ ਸਮਾਂ, ਟਾਈਟ ਜਾਂ ਫਿਰ ਰਾਤੋਂ ਰਾਤ ਬਹੁਤ ਘੱਟ, ਤਿੰਨੋਂ ਹੁਣ ਵੱਧ ਗਏ ਨੇ। ਵਰਤੋਂ ਦੇ ਸਮੇਂ ਦੀ ਯੋਜਨਾ ਦੇ ਤਹਿਤ ਆਫ ਪੀਕ ਦਰਾਂ ਸੱਤ ਪੁਆਇੰਟ ਛੇ ਤੋਂ ਵੱਧ ਕੇ ਨੌਂ ਪੁਆਇੰਟ ਅੱਠ ਸੈਂਟ ਪ੍ਰਤੀ ਕਿਲੋਵਾਟ ਘੰਟਾ ਹੋ ਗਈਆਂ ਨੇ ਤੇ ਮਿਡ ਪੀਕ ਘੰਟੇ ਦੀ ਕੀਮਤ ਹੁਣ ਬਾਰਾਂ ਪੁਆਇੰਟ ਦੋ ਤੋਂ ਵੱਧ ਕੇ ਪੰਦਰਾਂ ਪੁਆਇੰਟ ਸੱਤ ਸੈਂਟ ਹੋ ਗਈ ਹੈ, ਜਦੋਂ ਕਿ ਔਨ ਪੀਕ ਪੀਰੀਅਡ ਪੰਦਰਾਂ ਪੁਆਇੰਟ ਅੱਠ ਤੋਂ ਵੱਧ ਕੇ ਵੀਹ ਪੁਆਇੰਟ ਤਿੰਨ ਸੈਂਟ ਹੋ ਗਏ ਨੇ। ਟਾਈਟ ਪਲਾਨ ਵਾਲੇ ਹੁਣ ਪਹਿਲੇ ਇੱਕ ਹਜ਼ਾਰ ਕਿਲੋਵਾਟ ਘੰਟਿਆਂ ਦੇ ਲਈ ਪ੍ਰਤੀ ਕਿਲੋਵਾਟ ਪਰ ਘੰਟਾ ਬਾਰਾਂ ਸੈਂਟ ਦਾ ਭੁਗਤਾਨ ਕਰਨਗੇ, ਜੋ ਕਿ ਪਹਿਲਾਂ ਨੌਂ ਪੁਆਇੰਟ ਤਿੰਨ ਸੈਂਟ ਸੀ। ਇਸ ਸਮਾਂ ਤੋਂ ਵੱਧ ਖਪਤ ਉੱਤੇ ਗਿਆਰਾਂ ਸੈਂਟ ਤੋਂ ਵੱਧ ਕੇ ਚੌਦਾਂ ਪੁਆਇੰਟ ਦੋ ਸੈਂਟ ਦਾ ਭੁਗਤਾਨ ਕਰਨਾ ਪਵੇਗਾ। ਅਤੇ ਘੱਟ ਰਾਤਰੀ ਯੋਜਨਾ ਦੇ ਲਈ ਦਰਾਂ ਦੋ ਪੁਆਇੰਟ ਅੱਠ ਤੋਂ ਵੱਧ ਕੇ ਤਿੰਨ ਪੁਆਇੰਟ ਅੱਠ ਸੈਂਟ ਪ੍ਰਤੀ ਕਿਲੋਵਾਟ ਰਾਤਰੀ ਹੋ ਗਈਆਂ ਨੇ ਤੇ ਮਿਡ ਪੀਕ ਵਰਤੋਂ ਦੀ ਲਾਗਤ ਹੁਣ ਬਾਰਾਂ ਪੁਆਇੰਟ ਦੋ ਤੋਂ ਵੱਧ ਕੇ ਪੰਦਰਾਂ ਪੁਆਇੰਟ ਸੱਤ ਸੈਂਟ ਹੋ ਗਈ ਹੈ, ਜਦੋਂ ਕਿ ਔਨ ਪੀਕ ਪੀਰੀਅਡ ਅਠਾਈ ਪੁਆਇੰਟ ਚਾਰ ਤੋਂ ਵੱਧ ਕੇ ਉਨਤਾਲੀ ਪੁਆਇੰਟ ਇੱਕ ਸੈਂਟ ਹੋ ਗਿਆ। ਤੇ ਜਿਹੜੇ ਗਾਹਕ ਆਪਣੇ ਮੌਜੂਦਾ ਪਲਾਨ ਤੇ ਬਣੇ ਰਹਿਣਾ ਚਾਹੁੰਦੇ ਨੇ, ਉਹਨਾਂ ਨੂੰ ਕੋਈ ਕਾਰਵਾਈ ਕਰਨ ਦੀ ਲੋੜ ਨਹੀਂ ਹੈ। ਜਿਹੜੇ ਲੋਕ ਬਦਲਣਾ ਪਸੰਦ ਕਰਦੇ ਨੇ, ਉਹਨਾਂ ਨੂੰ ਇੱਕ ਫਾਰਮ ਜਮ੍ਹਾਂ ਕਰਕੇ ਆਪਣੇ ਸਥਾਨਕ ਉਪਭੋਗਤਾ ਕੰਪਨੀ ਨੂੰ ਸੂਚਿਤ ਕਰਨਾ ਪਵੇਗਾ। ਬਿਜਲੀ ਦੀਆਂ ਉੱਚੀਆਂ ਕੀਮਤਾਂ ਦੇ ਪ੍ਰਭਾਵ ਨੂੰ ਘਟਾਉਣ ਦੇ ਲਈ ਓਨਟਾਰੀਓ ਬਿਜਲੀ ਛੋਟ ਤੇਰਾਂ ਪੁਆਇੰਟ ਇੱਕ ਤੋਂ ਵਧਾ ਕੇ ਤੇਈ ਪੁਆਇੰਟ ਪੰਜ ਪ੍ਰਤੀਸ਼ਤ ਹੋ ਜਾਵੇਗੀ। ਇਹ ਛੋਟ ਘਰ, ਛੋਟੇ ਕਾਰੋਬਾਰਾਂ ਅਤੇ ਖੇਤਾਂ ਦੇ ਲਈ ਬਿਜਲੀ ਬਿੱਲਾਂ ਉੱਤੇ ਟੈਕਸ ਤੋਂ ਪਹਿਲਾਂ ਦੇ ਕ੍ਰੈਡਿਟ ਵਜੋਂ ਦਿਖਾਈ ਦਿੱਤੀ ਹੈ। O E B ਦੇ ਅਨੁਸਾਰ ਅਪਡੇਟ ਕੀਤੀ ਗਈ ਸੱਤ ਸੌ ਕਿਲੋਵਾਟ ਘੰਟੇ ਬਿਜਲੀ ਦੀ ਵਰਤੋਂ ਕਰਨ ਵਾਲੇ ਇੱਕ ਆਮ ਘਰ ਦੇ ਮਾਸਿਕ ਬਿੱਲ ਦੇ ਵਿੱਚੋਂ ਲਗਭਗ ਛੱਤੀ ਡਾਲਰ ਘੰਟਾ ਦੇਵੇਗੀ, ਜਦੋਂ ਕਿ ਛੋਟ ਥੋੜ੍ਹੇ ਸਮੇਂ ਦੇ ਲਈ ਰਾਹਤ ਪ੍ਰਦਾਨ ਕਰਦੀ ਹੈ ਤੇ ਆਲੋਚਕਾਂ ਦਾ ਕਹਿਣਾ ਹੈ ਕਿ ਇਹ ਸੂਬੇ ਦੇ ਊਰਜਾ ਪ੍ਰਣਾਲੀ ਦੇ ਵਿੱਚ ਡੂੰਘੀਆਂ ਸਮੱਸਿਆਵਾਂ ਨੂੰ ਛੁਪਾਉਂਦੀ ਹੈ। ਓਨਟਾਰੀਓ ਕਲੀਨ ਏਅਰ ਅਲਾਇੰਸ ਨੇ ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਦੀ ਆਲੋਚਨਾ ਕੀਤੀ, ਜਿਸ ਨੂੰ ਉਹ ਬੈਂਡ ਏਡ ਹੱਲ ਕਹਿੰਦੇ ਨੇ, ਇਹ ਦਲੀਲ ਦਿੰਦੇ ਹੋਏ ਕਿ ਸਬਸਿਡੀਆਂ ਪਰਮਾਣੂ ਊਰਜਾ ਉੱਤੇ ਨਿਰਭਰ ਹੋਣ ਦੇ ਅਸਲ ਖਰਚਿਆਂ ਨੂੰ ਲੁਕਾਉਂਦੀਆਂ ਨੇ। ਸਮੂਹ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਓਨਟਾਰੀਓ ਬਿਜਲੀ ਛੋਟ ਵਧਾ ਕੇ ਇਹਨਾਂ ਲਾਗਤਾਂ ਦੇ ਵਾਧੇ ਨੂੰ ਲੁਕਾਉਣ ਦੇ ਨਾਲ ਇਹ ਦੂਰ ਨਹੀਂ ਹੋਣਗੇ। ਇਹ ਇੱਕ ਅਸਥਾਈ ਹੱਲ ਹੈ ਜੋ ਮੂਲ ਕਾਰਨ ਮਹਿੰਗਾਈ, ਪਰਮਾਣੂ ਊਰਜਾ ਤੇ ਨਿਰਭਰ ਨੂੰ ਨਜ਼ਰਅੰਦਾਜ਼ ਕਰਦਾ ਹੈ। ਸਮੂਹ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਟੈਕਸ ਦਾਤਾਵਾਂ ਨੂੰ ਆਖਰਕਾਰ ਬਿੱਲ ਦਾ ਭਾਰ ਚੁੱਕਣਾ ਪਵੇਗਾ ਤੇ ਇਹਦੇ ਵਿੱਚ ਕਿਹਾ ਗਿਆ ਹੈ ਕਿ ਸਬਸਿਡੀ ਨੂੰ ਬਣਾਈ ਰੱਖਣ ਦੇ ਨਾਲ ਓਨਟਾਰੀਓ ਨੂੰ ਸਾਲਾਨਾ ਛੇ ਬਿਲੀਅਨ ਡਾਲਰ ਤੋਂ ਵੱਧ ਦਾ ਖਰਚਾ ਆ ਸਕਦਾ ਹੈ, ਤਾਂ ਜੋ ਦਰਾਂ ਨੂੰ ਨਕਲੀ ਤੌਰ ਤੇ ਘੱਟ ਰੱਖਿਆ ਜਾ ਸਕੇ। ਬਿਜਲੀ ਦੀਆਂ ਕੀਮਤਾਂ ਅਤੇ ਛੋਟਾਂ ਦੋਵਾਂ ਦੇ ਵਧਣ ਦੇ ਨਾਲ ਊਰਜਾ ਮਾਹਿਰਾਂ ਦਾ ਕਹਿਣਾ ਹੈ ਕਿ ਸੂਬੇ ਦੇ ਬਿਜਲੀ ਪ੍ਰਣਾਲੀ ਦੇ ਪ੍ਰਬੰਧਨ ਦੇ ਲਈ ਲੰਬੇ ਸਮੇਂ ਦੇ ਦ੍ਰਿਸ਼ਟੀਕੋਣ ਦੀ ਇੱਕ ਵਾਰ ਫਿਰ ਜਾਂਚ ਕੀਤੀ ਜਾ ਰਹੀ ਹੈ। ਇੰਡਸਟਰੀ ਮੰਤਰੀ ਮੈਲੋਨੀ ਜੋਲੀ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਸਟੈਲੈਂਟਿਸ ਦੇ ਖਿਲਾਫ ਵਿਵਾਦ ਨੂੰ ਹੱਲ ਕਰਨ ਦੀ ਪ੍ਰਕਿਰਿਆ ਲਾਂਚ ਕਰਨ ਜਾ ਰਹੀ ਹੈ ਤੇ ਕੰਪਨੀ ਨੇ ਪਿਛਲੇ ਮਹੀਨੇ ਕਿਹਾ ਸੀ ਕਿ ਉਹ ਕੁਝ ਨੌਕਰੀਆਂ ਅਮਰੀਕਾ ਵੱਲ ਲਿਜਾ ਰਹੀ ਹੈ। ਤੇ ਉਦਯੋਗ ਮੰਤਰੀ ਮੈਲੋਨੀ ਜੋਲੀ ਨੇ ਸੰਸਦੀ ਕਮੇਟੀ ਨੂੰ ਦੱਸਿਆ ਕਿ Canada ਸਰਕਾਰ ਚਾਹੁੰਦੀ ਹੈ ਕਿ ਉਹ ਉਹਨਾਂ ਅਰਬਾਂ ਡਾਲਰਾਂ ਦੇ ਵਿੱਚੋਂ ਕੁਝ ਪੈਸੇ ਵਾਪਸ ਲਵੇ ਜੋ ਉਹ ਸਟੈਲੈਂਟਿਸ ਨੂੰ ਦੇਣ ਦੇ ਲਈ ਵਚਨਬੱਧ ਹੋਈ ਸੀ। ਜੋਲੀ ਨੇ ਕਿਹਾ ਕਿ ਸਟੈਲੈਂਟਿਸ ਦੇ ਵੱਲੋਂ ਜੀਪ ਕੰਪਾਸ ਉਤਪਾਦਨ ਯੂਨਿਟ ਬਰੈਂਪਟਨ ਤੋਂ ਇਲੀਨੋਏ ਲਿਜਾਣਾ ਇਕਰਾਰਨਾਮੇ ਦੀ ਉਲੰਘਣਾ ਹੈ। ਉਹਨਾਂ ਕਿਹਾ ਕਿ ਅੱਜ ਦਿਨ ਖਾਸ ਹੋਣ ਤੋਂ ਪਹਿਲਾਂ ਸਰਕਾਰ ਉਹ ਕਦਮ ਚੁੱਕੇਗੀ ਜਿਸ ਦੇ ਨਾਲ ਕੈਨੇਡੀਅਨ ਟੈਕਸ ਦਾਤਿਆਂ ਦਾ ਪੈਸਾ ਵਾਪਸ ਹਾਸਲ ਕੀਤਾ ਜਾ ਸਕੇ। ਇਸ ਲਈ ਅਸੀਂ ਤੀਹ ਦਿਨਾਂ ਦੀ ਅਧਿਕਾਰਕ ਵਿਵਾਦ ਨਿਪਟਾਰਾ ਪ੍ਰਕਿਰਿਆ ਸ਼ੁਰੂ ਕਰ ਰਹੇ ਹਾਂ ਤਾਂ ਜੋ ਉਤਪਾਦਨ ਮੁੜ ਬਰੈਂਪਟਨ ਫੈਕਟਰੀ ਵਿੱਚ ਆ ਸਕੇ।
Today, we're moving forward. Before the close of business, the government will take the next step under the contracts to recover Canadian taxpayers' money. This means that we'll start the thirty-day period of the formal dispute resolution process in order to bring back production at the Stellantis Brampton facility. This is the start of the dispute resolution process.
ਸਤੰਬਰ ਦੇ ਵਿੱਚ ਸਟੈਲੈਂਟਿਸ ਨੇ ਐਲਾਨ ਕੀਤਾ ਸੀ ਕਿ ਉਹ ਬਰੈਂਪਟਨ ਦੇ ਵਿੱਚ ਨਵੀਂ ਜੀਪ ਕੰਪਾਸ ਬਣਾਉਣ ਦੀ ਯੋਜਨਾ ਰੱਦ ਕਰ ਰਹੀ ਹੈ ਅਤੇ ਉਹ ਉਤਪਾਦਨ ਬੈਲਵੀਡੀਅਰ, ਇਲੀਨੋਏ ਦੇ ਵਿੱਚ ਕਰੇਗੀ। ਕੈਨੇਡੀਅਨ ਸਰਕਾਰ ਅਤੇ ਓਨਟਾਰੀਓ ਸੂਬੇ ਨੇ ਸਟੈਲੈਂਟਿਸ ਲਈ ਅਰਬਾਂ ਡਾਲਰਾਂ ਦੀਆਂ ਸਬਸਿਡੀਆਂ ਦਾ ਵਾਅਦਾ ਕੀਤਾ ਸੀ, ਜਿਸ ਦੇ ਵਿੱਚ ਵਿੰਡਸਰ ਦੇ ਵਿੱਚ ਇੱਕ ਨੈਕਸਟਾਰ ਇਲੈਕਟ੍ਰਿਕ ਵਾਹਨ ਬੈਟਰੀ ਪਲਾਂਟ ਲਈ ਪੰਦਰਾਂ ਬਿਲੀਅਨ ਡਾਲਰ ਦੀ ਸਾਂਝੀ ਵਚਨਬੱਧਤਾ ਵੀ ਸ਼ਾਮਲ ਹੈ। ਮੌਂਟਰੀਅਲ ਦੇ ਲੋਕਾਂ ਨੇ ਸੋਰਾਇਆ ਮਾਰਟੀਨੇਜ਼ ਫੇਰਾਡਾ ਨੂੰ ਆਪਣਾ ਨਵਾਂ ਮੇਅਰ ਚੁਣ ਲਿਆ। ਇਹ ਚੋਣ ਬਦਲਾਵ ਦੀ ਨਿਸ਼ਾਨੀ ਹੈ, ਜਿਹਦੇ ਨਾਲ ਪਿਛਲੇ ਅੱਠ ਸਾਲਾਂ ਤੋਂ ਚੱਲ ਰਹੀ ਖੱਬੇ ਪੱਖੀ ਝੁਕਾਅ ਵਾਲੀ ਸਰਕਾਰ ਨੂੰ ਹਟਾ ਦਿੱਤਾ ਗਿਆ ਹੈ। ਮਾਰਟੀਨੇਜ਼ ਫੇਰਾਡਾ, ਜੋ ਮੱਧ ਪੱਖੀ ਪਾਰਟੀ ਅਸੈਂਬਲੀ ਮੌਂਟਰੀਅਲ ਦੀ ਲੀਡਰ ਨੇ, ਉਹਨਾਂ ਨੇ ਕਈ ਮੌਂਟਰੀਅਲ ਵਾਸੀਆਂ ਦੀ ਨਾਰਾਜ਼ਗੀ ਦਾ ਫਾਇਦਾ ਚੁੱਕਿਆ ਜੋ ਪੁਰਾਣੀ ਮੇਅਰ ਵੈਲੇਰੀ ਪਲਾਂਟੇ ਦੀ ਸਰਕਾਰ ਦੇ ਨਾਲ ਖੁਸ਼ ਨਹੀਂ ਸਨ। ਪਲਾਂਟੇ ਨੇ ਪਿਛਲੇ ਸਾਲ ਹੀ ਐਲਾਨ ਕੀਤਾ ਸੀ ਕਿ ਉਹ ਤੀਜੀ ਵਾਰ ਚੋਣ ਨਹੀਂ ਲੜਨਗੇ। ਮਾਰਟੀਨੇਜ਼ ਫੇਰਾਡਾ ਨੇ ਪਲਾਂਟੇ ਦੇ ਉੱਤਰਾਧਿਕਾਰੀ ਲੱਕ ਰੇਬੀਏਟ ਨੂੰ ਹਰਾ ਦਿੱਤਾ ਤੇ ਜਿਨ੍ਹਾਂ ਨੇ ਚੋਣ ਹਾਰਨ ਤੋਂ ਬਾਅਦ ਪਾਰਟੀ ਲੀਡਰਸ਼ਿਪ ਤੋਂ ਅਸਤੀਫਾ ਦੇਣ ਦਾ ਐਲਾਨ ਕੀਤਾ, ਜਿਸ ਦੇ ਭਾਸ਼ਣ ਦੇ ਵਿੱਚ ਮਾਰਟੀਨੇਜ਼ ਫਰੇਡਾ ਨੇ ਕਿਹਾ ਕਿ ਮੌਂਟਰੀਅਲ ਨੇ ਪਹਿਲੀ ਵਾਰ ਕਿਸੇ ਵੱਖਰੇ ਨਸਲੀ ਪਿਛੋਕੜ ਵਾਲੇ ਵਿਅਕਤੀ ਨੂੰ ਮੇਅਰ ਚੁਣ ਕੇ ਇੱਕ ਹੋਰ ਆਦਰਸ਼ ਰੁਕਾਵਟਾਂ ਨੂੰ ਤੋੜ ਦਿੱਤਾ ਹੈ।
We are here tonight because thousands of Montrealers believe in a better city.
A city that truly belongs to everyone. And this momentum for change arose in every neighborhood for the of the city, from east to west, north to south. J'aimerais donner un petit mot à Valérie. Valérie, je veux te remercier pour ton engagement. Je veux te remercier parce que tu as été celle qui a brisé un plafond de verre important pour cette ville, pour nous, les femmes. Merci à toi, Valérie, d'avoir fait ça. Aujourd'hui, les Montréalais et Montréalaises ont choisi de briser un autre plafond de verre. Pour la première fois de son histoire, Montréal a élu une personne issue de la diversité pour diriger la plus grande métropole du Québec. My team, I'm so lucky to have you. Every candidate, every volunteer, every citizen, you never gave up. You believed in this project. You believed in this party. I want to thank you.
Martinez ਫੁਰਾਡਾ ਉੱਨੀ ਸੌ ਅੱਸੀ ਦੇ ਵਿੱਚ ਆਪਣੇ ਪਰਿਵਾਰ ਸਮੇਤ ਦੱਖਣੀ ਅਮਰੀਕੀ ਦੇ ਦੇਸ਼ ਚਿਲੀ ਤੋਂ Canada ਆਈ ਸੀ, ਜਦੋਂ ਉਹ ਅਗੁਸਤੋ ਪਿਨੋਸ਼ੇਟ ਦੀ ਫੌਜੀ ਤਾਨਾਸ਼ਾਹੀ ਤੋਂ ਭੱਜੇ ਸਨ। ਫੁਰਾਡਾ ਦੋ ਹਜ਼ਾਰ ਪੰਜ ਤੋਂ ਦੋ ਹਜ਼ਾਰ ਨੌਂ ਤੱਕ ਮੌਂਟਰੀਅਲ ਸਿਟੀ ਕੌਂਸਲਰ ਰਹੀ ਅਤੇ ਦੋ ਹਜ਼ਾਰ ਉੱਨੀ ਵਿੱਚ ਫੈਡਰਲ ਰਾਜਨੀਤੀ ਵਿੱਚ ਸ਼ਾਮਲ ਹੋਈ। ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੂੰ ਜਸਟਿਨ ਟਰੂਡੋ ਦੀ ਕੈਬਨਿਟ ਵਿੱਚ ਸ਼ਾਮਲ ਕੀਤਾ ਗਿਆ ਸੀ, ਪਰ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਉਹਨਾਂ ਨੇ ਅਸੈਂਬਲ ਮੌਂਟਰੀਅਲ ਦੀ ਲੀਡਰਸ਼ਿਪ ਦੇ ਲਈ ਅਸਤੀਫਾ ਦੇ ਦਿੱਤਾ। ਆਰਸੀਐਮਪੀ ਨੇ ਸੋਮਵਾਰ ਨੂੰ ਐਲਾਨ ਕੀਤਾ ਕਿ America ਤੋਂ Canada ਵਿੱਚ ਗੈਰ ਕਾਨੂੰਨੀ ਸਰਹੱਦ ਪਾਰ ਕਰਨ ਤੋਂ ਬਾਅਦ ਚਾਰ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਇਹ ਘਟਨਾ ਅੱਠ ਅਕਤੂਬਰ ਨੂੰ ਵਾਪਰੀ ਹੈ, ਜਦੋਂ ਤਿੰਨ ਵਿਅਕਤੀ ਅਮਰੀਕੀ ਕਸਟਮ ਅਤੇ ਸਰਹੱਦੀ ਸੁਰੱਖਿਆ ਦੁਆਰਾ ਪਿੱਛਾ ਕੀਤੇ ਜਾਣ ਦੌਰਾਨ ਪੈਦਲ ਭੱਜ ਗਏ ਅਤੇ ਵਾਸ਼ਿੰਗਟਨ ਦੇ ਲਿੰਡਨ ਦੇ ਵਿੱਚ ਨਾਰਥ ਵੁੱਡਸ ਰੋਡ ਉੱਤੇ ਐਬਟਸਫੋਰਡ ਬੀਸੀ ਦੇ ਵਿੱਚ ਜ਼ੀਰੋ ਐਵਨਿਊ ਦੇ ਖੇਤਰ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ Canada ਵਿੱਚ ਦਾਖਲ ਹੋ ਗਏ। ਤਿੰਨਾਂ ਵਿਅਕਤੀਆਂ ਦੇ ਨਾਲ-ਨਾਲ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਇਮੀਗ੍ਰੇਸ਼ਨ ਅਤੇ ਰਿਫਿਊਜੀ ਪ੍ਰੋਟੈਕਸ਼ਨ ਐਕਟ ਦੇ ਤਹਿਤ ਅੱਗੇ ਦੀ ਜਾਂਚ ਅਤੇ ਪ੍ਰਕਿਰਿਆ ਦੇ ਲਈ Canada ਬਾਰਡਰ ਸਰਵਿਸਿਜ਼ ਏਜੰਸੀ ਦੇ ਹਵਾਲੇ ਕਰ ਦਿੱਤਾ ਗਿਆ। ਪੁਲਿਸ ਨੇ ਕਿਹਾ, ਜਾਂਚ ਜਾਰੀ ਹੈ ਤੇ ਇਸ ਸਮੇਂ ਹੋਰ ਵੇਰਵੇ ਜਾਰੀ ਨਹੀਂ ਕੀਤੇ ਜਾਣਗੇ। ਅਮਰੀਕੀ ਅਤੇ ਕੈਨੇਡੀਅਨ ਅਧਿਕਾਰੀਆਂ ਨੇ ਕਿਹਾ ਕਿ ਇਹ ਘਟਨਾ ਗੈਰ ਕਾਨੂੰਨੀ ਸਰਹੱਦ ਪਾਰ ਗਤੀਵਿਧੀਆਂ ਦਾ ਜਵਾਬ ਦੇਣ ਦੇ ਵਿੱਚ ਕੈਨੇਡੀਅਨ ਅਤੇ ਅਮਰੀਕੀ ਏਜੰਸੀਆਂ ਵਿਚਕਾਰ ਚੱਲ ਰਹੇ ਸਹਿਯੋਗ ਨੂੰ ਉਜਾਗਰ ਕਰਦੀ ਹੈ ਤੇ ਫੈਡਰਲ ਪੁਲਿਸਿੰਗ ਪੈਸੀਫਿਕ ਰੀਜਨ ਦੇ ਇੰਚਾਰਜ ਨੇ ਕਿਹਾ, ਇੱਕ R C M P Federal Policing Pacific Region Integrated Border Enforcement Team ਦੁਆਰਾ ਤੇਜ਼ ਅਤੇ ਤਾਲਮੇਲ ਵਾਲੀ ਕਾਰਵਾਈ ਦੇ ਲਈ ਧੰਨਵਾਦ। ਸ਼ੱਕੀਆਂ ਨੂੰ ਦਾਖਲੇ ਤੋਂ ਥੋੜ੍ਹੀ ਦੇਰ ਬਾਅਦ ਸਫਲਤਾਪੂਰਵਕ ਰੋਕਿਆ ਗਿਆ, ਜਦੋਂ ਉਹਨਾਂ ਨੂੰ ਨੇੜੇ ਉਡੀਕ ਕਰ ਰਹੇ ਇੱਕ ਵਾਹਨ ਨੇ ਚੁੱਕਿਆ। ਅਸੀਂ ਆਪਣੀ ਸਾਂਝੀ ਸਰਹੱਦ ਦੀ ਅਖੰਡਤਾ ਦੀ ਰੱਖਿਆ ਕਰਨ ਅਤੇ ਇਹ ਯਕੀਨੀ ਬਣਾਉਣ ਦੇ ਲਈ ਵਚਨਬੱਧ ਹਾਂ। ਬ੍ਰਾਈਸ ਬੈਂਕੋ, ਜੋ ਕਿ ਪੈਸੀਫਿਕ ਹਾਈਵੇ ਡਿਸਟ੍ਰਿਕਟ ਦੇ ਕਾਰਜਕਾਰੀ ਨਿਰਦੇਸ਼ਕ ਨੇ, ਉਹਨਾਂ ਨੇ ਕਿਹਾ ਕਿ Canada ਬਾਰਡਰ ਸਰਵਿਸ ਏਜੰਸੀ ਅਤੇ ਸਾਡੇ ਕਾਨੂੰਨ ਲਾਗੂ ਕਰਨ ਵਾਲੇ ਭਾਈਵਾਲ ਸਰਹੱਦੀ ਸੁਰੱਖਿਆ ਨੂੰ ਵਧਾਉਣ ਅਤੇ ਯਕੀਨੀ ਬਣਾਉਣ ਦੇ ਲਈ ਮਿਲ ਕੇ ਕੰਮ ਕਰਦੇ ਨੇ ਕਿ ਕਾਨੂੰਨ ਦੀ ਉਲੰਘਣਾ ਕਰਨ ਵਾਲੇ ਵਿਅਕਤੀਆਂ ਨੂੰ ਉਹਨਾਂ ਦੇ ਕੰਮਾਂ ਦੇ ਲਈ ਜਵਾਬਦੇਹ ਠਹਿਰਾਇਆ ਜਾਵੇ। ਸਾਡੇ ਭਾਈਚਾਰੇ ਦੀ ਸੁਰੱਖਿਆ ਇੱਕ ਪ੍ਰਮੁੱਖ ਤਰਜੀਹ ਹੈ ਅਤੇ ਅਸੀਂ ਆਪਣੀ ਸਰਹੱਦ ਦੀ ਅਖੰਡਤਾ ਨੂੰ ਬਣਾਈ ਰੱਖਣ ਦੇ ਲਈ ਆਰਸੀਐਮਪੀ ਦੇ ਨਾਲ ਕੰਮ ਕਰਨਾ ਜਾਰੀ ਰੱਖਾਂਗੇ।
U S border ਗਸ਼ਤ ਬਲੇਨ ਸੈਕਟਰ ਦੇ ਮੁਖੀ ਰੋਸਾਰੀਓ ਵਾਸਕੇਜ਼ ਨੇ ਕਿਹਾ ਕਿ ਇਨ੍ਹਾਂ ਵਿਅਕਤੀਆਂ ਦੀ ਸ਼ੰਕਾ ਅਮਰੀਕੀ ਸਰਹੱਦੀ ਗਸ਼ਤ ਅਤੇ ਸਾਡੀ ਕੈਨੇਡੀਅਨ ਹਮਰੁਤਬਾ ਵਿਚਕਾਰ ਗੈਰ ਕਾਨੂੰਨੀ ਸਰਹੱਦ ਪਾਰ ਗਤੀਵਿਧੀ ਨੂੰ ਹੱਲ ਕਰਨ ਵਿੱਚ ਮਜ਼ਬੂਤ ਭਾਈਵਾਲ ਨੂੰ ਉਜਾਗਰ ਕਰਦੀ ਹੈ। ਵਿੱਤ ਵਿਭਾਗ ਦੇ ਅਨੁਸਾਰ ਸਤੰਬਰ ਦੇ ਵਿੱਚ ਫੈਡਰਲ ਸਰਕਾਰ ਦੇ ਵੱਲੋਂ ਅਮਰੀਕਾ ਉੱਤੇ ਲਾਗੂ ਜ਼ਿਆਦਾਤਰ ਜਵਾਬੀ ਟੈਰਿਫ ਹਟਾਉਣ ਤੋਂ ਪਹਿਲਾਂ ਇਹਨਾਂ ਟੈਰਿਫਾਂ ਰਾਹੀਂ Canada ਨੇ ਤਿੰਨ ਬਿਲੀਅਨ ਡਾਲਰ ਤੋਂ ਵੱਧ ਇਕੱਠੇ ਕੀਤੇ ਸਨ। ਇਹ ਰਕਮ ਉਸ ਵੀਹ ਬਿਲੀਅਨ ਡਾਲਰ ਦੇ ਵਾਧੇ ਨਾਲ ਬਹੁਤ ਘੱਟ ਹੈ ਜੋ ਲਿਬਰਲ ਸਰਕਾਰ ਨੇ ਇਸ ਵਿੱਤੀ ਸਾਲ ਦੇ ਵਿੱਚ ਇਕੱਠੇ ਕਰਨ ਦੀ ਉਮੀਦ ਜਤਾਈ ਸੀ। ਕਾਰਨੀ ਸਰਕਾਰ ਨੇ Canada America ਮੈਕਸੀਕੋ ਸਮਝੌਤੇ ਦੇ ਅਨੁਕੂਲ ਚੀਜ਼ਾਂ ਨੂੰ ਜਵਾਬੀ ਟੈਰਿਫਾਂ ਦੇ ਦਾਇਰੇ ਤੋਂ ਬਾਹਰ ਕਰ ਦਿੱਤਾ ਸੀ ਤੇ America ਦੇ ਨਾਲ ਵਪਾਰਕ ਗੱਲਬਾਤ ਅੱਗੇ ਵਧਾਉਣ ਦੇ ਚੱਕਰ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਜ਼ਿਆਦਾਤਰ ਟੈਰਿਫ ਹਟਾਉਣ ਦਾ ਫੈਸਲਾ ਕੀਤਾ ਸੀ। ਲਿਬਰਲ ਸਰਕਾਰ ਮੰਗਲਵਾਰ ਨੂੰ ਨਵਾਂ ਬਜਟ ਪੇਸ਼ ਕਰੇਗੀ, ਜਿਹਦੇ ਵਿੱਚ ਪਹਿਲਾਂ ਨਾਲੋਂ ਵੱਡਾ ਸਰਕਾਰੀ ਘਾਟਾ ਨਜ਼ਰ ਆਉਣ ਦੀ ਸੰਭਾਵਨਾ ਹੈ ਤੇ ਕਾਰਨੀ ਨੇ ਜ਼ਿਆਦਾਤਰ ਟੈਰਿਫ ਹਟਾਉਣ ਦੀ ਦਲੀਲ ਦਿੰਦਿਆਂ ਕਿਹਾ ਕਿ ਹਾਲਾਂਕਿ America ਨਾਲ ਕੋਈ ਵਪਾਰਕ ਸਮਝੌਤਾ ਨਹੀਂ ਹੋਇਆ, ਪਰ ਟੈਰਿਫਾਂ ਦਾ ਅਸਲ ਮੁੱਲ ਘਟਦਾ ਜਾ ਰਿਹਾ ਹੈ ਤੇ ਉਹਨਾਂ ਦੱਸਿਆ ਕਿ Canada ਦੁਨੀਆ ਦੇ ਕੇਵਲ ਦੋ ਦੇਸ਼ਾਂ ਦੇ ਵਿੱਚੋਂ ਇੱਕ ਸੀ ਜਿਸ ਨੇ America ਉੱਤੇ ਜਵਾਬੀ ਟੈਰਿਫ ਲਗਾਏ ਹੋਏ ਸਨ, ਪਰ ਇਹ ਟੈਰਿਫ ਘਰੇਲੂ ਅਰਥ ਵਿਵਸਥਾ ਲਈ ਵੀ ਮਹਿੰਗੇ ਸਾਬਤ ਹੋ ਰਹੇ ਨੇ। ਵਿੱਤ ਮੰਤਰੀ ਫਰਾਂਸਵਾ ਫਿਲਿਪ ਸ਼ੈਂਪੇਨ ਨੇ ਕਿਹਾ ਕਿ ਸਰਕਾਰ ਨੂੰ ਹਾਲਾਤ ਅਨੁਸਾਰ ਆਪਣੀ ਨੀਤੀ ਬਦਲਣੀ ਪਈ ਤੇ ਉਹਨਾਂ ਨੇ ਕਿਹਾ ਕਿ ਸਾਡਾ ਪਹਿਲਾ ਮਕਸਦ ਕੈਨੇਡੀਅਨ ਉਦਯੋਗਾਂ ਦੀ ਸਹਾਇਤਾ ਕਰਨਾ ਹੈ। ਸਿਟੀ ਹੋਪ ਇੰਸਟੀਚਿਊਟ ਦੇ ਪ੍ਰੈਜ਼ੀਡੈਂਟ ਤੇ ਸੀਈਓ ਬਿਲ ਰੋਬਸਨ ਨੇ ਕਿਹਾ ਕਿ ਆਮਦਨ ਘਟਣਾ ਚਿੰਤਾ ਵਾਲੀ ਗੱਲ ਹੈ, ਪਰ ਟੈਰਿਫਾਂ ਰਾਹੀਂ ਪੈਸਾ ਇਕੱਠਾ ਕਰਨਾ ਚੰਗੀ ਸੋਚ ਨਹੀਂ। ਉਹਨਾਂ ਕਿਹਾ, ਟੈਰਿਫ ਅਰਥ ਵਿਵਸਥਾ ਨੂੰ ਨੁਕਸਾਨ ਪਹੁੰਚਾਉਂਦੇ ਨੇ, ਇਸ ਲਈ ਹੋਰ ਤਰੀਕੇ ਲੱਭਣੇ ਚਾਹੀਦੇ ਨੇ। ਵਿੱਤ ਵਿਭਾਗ ਨੇ ਦੱਸਿਆ ਕਿ ਇਹ ਤਿੰਨ ਬਿਲੀਅਨ ਡਾਲਰ ਦੀ ਰਕਮ ਉਹਨਾਂ ਰਕਮਾਂ ਨੂੰ ਸ਼ਾਮਲ ਨਹੀਂ ਕਰਦੀ ਜੋ ਬਾਅਦ ਦੇ ਵਿੱਚ ਪ੍ਰਭਾਵਿਤ ਉਦਯੋਗਾਂ ਨੂੰ ਵਾਪਸ ਦਿੱਤੀਆਂ ਗਈਆਂ। ਸਰਕਾਰ ਨੇ ਕੁਝ ਸਮਾਨ ਉੱਤੇ ਛੇ ਮਹੀਨੇ ਦੀ ਛੋਟ ਦਿੱਤੀ ਸੀ ਜੋ ਸਤੰਬਰ ਦੇ ਵਿੱਚ ਟੈਰਿਫ ਹਟਾਉਣ ਵੇਲੇ ਵੀ ਲਾਗੂ ਸੀ। ਕੈਨੇਡੀਅਨ ਸਟੀਲ ਪ੍ਰੋਡਿਊਸਰਜ਼ ਐਸੋਸੀਏਸ਼ਨ ਦੀ ਪ੍ਰਧਾਨ ਕੈਥਰੀਨ ਕੋਬਡਨ ਨੇ ਕਿਹਾ ਕਿ ਇਹ ਅੰਕ ਹੈਰਾਨੀਜਨਕ ਨਹੀਂ, ਕਿਉਂਕਿ ਸਰਕਾਰ ਨੇ ਕਈ ਛੋਟਾਂ ਦਿੱਤੀਆਂ ਸਨ। ਹਾਲਾਂਕਿ ਸਟੀਲ ਅਤੇ ਐਲੂਮੀਨੀਅਮ ਜਿਹੇ ਖੇਤਰਾਂ ਉੱਤੇ ਟੈਰਿਫ ਜਾਰੀ ਰਹੇ, ਪਰ ਕਈ ਉਤਪਾਦਾਂ ਨੂੰ ਨਵੀਂ ਛੋਟ ਦਿੱਤੀ ਗਈ। ਵਿੱਤ ਵਿਭਾਗ ਦਾ ਕਹਿਣਾ ਹੈ ਕਿ ਨਵੀਆਂ ਛੋਟਾਂ ਦੇ ਨਾਲ ਸਰਕਾਰ ਨੂੰ ਹੋਰ ਅਠੱਤਰ ਮਿਲੀਅਨ ਡਾਲਰ ਦੀ ਆਮਦਨ ਤੋਂ ਹੱਥ ਧੋਣਾ ਪਿਆ ਤੇ ਇਹ ਪੈਸਾ ਅਸਲ ਦੇ ਵਿੱਚ ਉਹਨਾਂ ਕੈਨੇਡੀਅਨ ਕਾਰੋਬਾਰਾਂ ਨੂੰ ਵਾਪਸ ਮਿਲਦਾ ਹੈ ਜਿਨ੍ਹਾਂ ਨੇ ਇਹ ਟੈਰਿਫ ਭਰੇ ਸਨ ਤੇ ਕੋਬਟਨ ਦਾ ਮੰਨਣਾ ਹੈ ਕਿ ਸਰਕਾਰ ਦੀ ਨੀਤੀ ਗਲਤ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਸਿਰਫ ਉਹਨਾਂ ਚੀਜ਼ਾਂ ਨੂੰ ਦਾਇਰੇ ਤੋਂ ਬਾਹਰ ਰੱਖਣਾ ਚਾਹੀਦਾ ਹੈ ਜੋ Canada ਵਿੱਚ ਜੋ Canada ਵਿੱਚ ਬਣਦੀਆਂ ਨਹੀਂ ਨੇ। ਸ਼ੈਂਪੇਨ ਨੇ ਬਚਾਅ ਕੀਤਾ ਤੇ ਛੋਟਾਂ ਸੋਚ ਸਮਝ ਕੇ ਦਿੱਤੀਆਂ ਗਈਆਂ ਨੇ। ਵਿੱਤ ਵਿਭਾਗ ਨੇ ਕਿਹਾ ਕਿ ਟੈਰਿਫ ਤੋਂ ਇਕੱਠੇ ਕੀਤੇ ਪੈਸਿਆਂ ਬਾਰੇ ਹੋਰ ਵਿਸਥਾਰ ਬਜਟ ਵਿੱਚ ਜਾਰੀ ਕੀਤੇ ਜਾਣਗੇ।